ਜੋ ਬੋਲੇ ਸੋ ਨਿਰਭੈ ਸਤਿਗੁਰੂ
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸੰਤ
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਬ੍ਰਹਮਲੀਨ ਸੰਤ ਸੁਰਿੰਦਰ ਦਾਸ
ਮਹਾਰਾਜ ਕੀ ਜੈ।
ਸਰਬ ਏਕ ਭਗਵਾਨ ਕੀ
ਜੈ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਾਰੀਆਂ ਹੀ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ ਹੈ ਕਿ ਪਿੰਡ ਡਾਡਾ, ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਚਾਰ ਪ੍ਰਸਾਰ ਮਿਸ਼ਨ ਨੂੰ ਲੈ ਕਰਕੇ ਸ਼੍ਰੀ ਅੰਮ੍ਰਿਤਬਾਣੀ ਸਾਹਿਬ ਦਾ ਅਭਿਆਨ ਕੇਂਦਰ 5 ਅਪ੍ਰੈਲ ਨੂੰ ਸ਼ੁਰੂ ਹੋਇਆ ਸੀ, ਉਸੇ ਹੀ ਸ਼ਿਵਰ ਨੂੰ ਫਿਰ ਤੋਂ ਰਿਪੀਟ ਕਰਨ ਲਈ 17 ਮਈ ਤੋਂ ਲੈ ਕੇ ਕਰੇ 19 ਮਈ ਤੱਕ ਇੱਕ ਫਿਰ ਸ਼ਿਵਰ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਸਮਰਪਿਤ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਪਾਠੀ ਤਿਆਰ ਕਰਨੇ ਹਨ, ਟੀਚਰਸ ਤਿਆਰ ਕਰਨੇ ਹਨ। ਉੱਥੇ ਹੀ ਅਧਿਆਤਮਿਕ ਪੱਖ ਤੋਂ ਇੱਕ ਯੋਗ ਸਾਧਨਾ ਦੇ ਨਾਲ ਯੋਗ ਵਿੱਦਿਆ ਵੀ ਉਸੇ ਹੀ ਸ਼ਿਵਰ ਦੇ ਵਿੱਚ ਸਿਖਾਈ ਜਾਊਗੀ। ਉਸ ਦੇ ਲਈ ਵੀ ਇੱਕ ਯੋਗ ਸਾਧਨਾ ਲਈ ਟੀਚਰ ਤਿਆਰ ਕਰਨੇ ਹਨ। ਸੋ ਇਸੇ ਹੀ ਸੰਬੰਧ ਦੇ ਵਿੱਚ ਕੀਰਤਨ ਕਰਨ ਲਈ ਕੀਰਤਨ ਜਥੇ ਵੀ ਤਿਆਰ ਹੋਣੇ ਹਨ। ਸੋ ਸਾਰੀਆਂ ਹੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਜੋ ਸ਼ਿਵਰ ਲਗਾਇਆ ਜਾ ਰਿਹਾ ਹੈ 17 ਮਈ ਤੋਂ ਲੈ ਕੇ 19 ਮਈ ਤੱਕ, ਉਸ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਜੈ ਗੁਰਦੇਵ, ਧੰਨ ਗੁਰਦੇਵ।